அவங்க ஏரிஸ்ட்ரோ ஆஜோ பண்ண

ਇਹ ਇਹ ਕਾਰ ਦਗਾ ਚੋਣੇ ਦਿੱਤੀ ਨਹੀਂ ਕਿ ਕੋਪੀ ਰਜਿਸਟ੍ਰੇਸ਼ਨ ਹੁੰਦੀ ਲੋੜ ਨਹੀਂ ਹੈ ਸਮਾਂ ਚੇਂਜ ਹੋ ਗਿਆ ਹੁਣ 112 ਤੇ ਕਾਲ ਕਰੋ ਤੁਹਾਡੇ ਸਕੂਲ ਦੇ ਬਾਹਰ ਪਾਰਕਿੰਗ ਦੇ ਤੋਂ ਤੁਸੀਂ ਨਿਕਲ ਰਹੇ ਹੋਥੇ ਵੀ ਤਾਂ ਨਿੱਕਾ ਕੋਲੇ ਆ ਰਹੇ ਹੋ ਤੁਹਾਡੇ ਬੱਚੇ ਸਕੂਲ ਵੀ ਤੇ ਸਾਈਕਲ ਵੀ ਲੰਘ ਰਹੇ ਹੋਰ ਇਹ ਪਿੱਛੇ ਵਾਲੀ ਸੜਕ ਹੈ ਉਹ ਤਾਂ ਨਹੀਂ ਕੋਲੋਂ 112 ਤੇ ਕਾਲ ਕਰੋ ਸਾਡੇ ਅੱਗੇ ਅੱਗੇ ਨਹੀਂ ਅੱਗੇ ਅੱਗੇ ਤੁਸੀਂ ਰਸਤੇ ਤੇ ਆ ਰਹੇ ਹੋ ਰਸਤੇ ਤੋਂ ਲੰਘ ਕੇ ਗੋਣ ਕਰ ਰਹੇ ਆ ਤੇ ਧਵੇ ਦਸਣਾ ਦਸਣ 112 ਤੇ ਕਾਲ ਕਰੋ ठीक है फिर लड़किया की हेल्पलाइन नंबर कितना वन जीरो नाइन है तो मैं हेल्पलाइन नंबर है ना तो आपको स्कूल ही डेस्ट कर दो तरह की दिखाई और दस थानों में दिखाई

पूरा पुलिस स्टेशन सीसीटीवी कैमरे ठीक है लोअर पास लगे नहीं हेड काउंसल है ਇਸ ਤੋਂ ਬਾਅਦ ਐਸਐਲ ਤੁਸੀਂ ਸੜਾਣਾ ਐਸਐਲ ਜਾਂਦਾ ਥੰਬਸ ਓਕੇ ਸਾਰਾ ਸ਼ੋਲਡਰ ਪਲੇਨ ਬੀਐਸਐਂ ਦੇ ਇੱਥੇ ਲਿਖਿਆਉਣਾ ਪੀਪੀ ਇੱਕ ਸਿੰਗਲ ਸਟਾਰ ਠੀਕ ਹੈ ਜੀ ਇੱਥੇ ਪੀਪੀ ਲਿਖਿਆ ਹੋਊਗਾ ਤਾਂ ਸਿੰਗਲ ਸਟਾਰ ਇਸ ਸਟੈਪ ਨੂੰ ਐਂਟਰ ਕਰੋ ਆਹ ਵਾਲੀ ਡੋਰੀ ਹੈ ਇਹਨੂੰ ਡਿਸਲਕਾਰਡ ਕਹਿੰਦੇ ਆ ਬੋਲਣਾ ਨਹੀਂ ਬੱਚੇ ਇਹਨੂੰ ਡਿਸਲਕਾਰਡ ਕਹਿੰਦੇ ਆ 99 ਜਿਹੜੇ <abei> yeah. 91 ਵਿਲੇਜ ਹੈਗੇ ਉਹਨਾਂ ਨੂੰ ਰਨ ਕਰ ਲੈਨੇ ਇਨਸਪੈਕਟਰ ਬਰੰਦਰ ਸਿੰਘ ਪੁੱਲਰ ਬਤੌਰ ਮੁਕੱਸਰ ਜਿਹੜੇ ਨੇ ਐਸਐਸਓ ਬਣਿਆ ਇਹ ਐਸਐਸਓ ਕਰਕੇ ਕੰਮ ਕਰਦਾ ਠੀਕ ਹੈ ਜੀ ਜਦੋਂ ਵੀ ਕੰਪਲੇਂਟ ਆਉਂਦੀ ਹੈ ਐਸਐਸਓ ਕੋਲ ਜਾਂਦੀ ਹੈ ਪਬਲਿਕ ਨੰਬਰ ਜਨਿਸ਼ਕ ਸੇਵਾ ਦੀ ਬ੍ਰੀਫਿੰਗ ਦੀ ਕਸਮ ਲੈਂਦੇ ਆ ਫਿਰ ਅੱਗੇ ਜਿਹੜੇ ਨਿਚੇ ਸਟਾਫਰ ਫਿਰ ਉਹ ਅੱਗੇ ਕੰਪਲੇਂਟ ਦੇਖ ਕੇ ਉਸ ਤੇ ਕੰਮ ਕਰਦਾ ਸੋਸਾਇਟੀ ਮਤਲਬ ਸਾਡੇ ਸਟੇਟ ਦਾ ਸਭ ਤੋਂ ਵੱਡਾ ਅਧਿਕਾਰੀ ਹੁੰਦਾ ਡੀਜੀਪੀ ਡਾਕਟਰ ਜਰਨੋਪਲੇਸ ਇਹ ਉਹਨਾਂ ਤੋਂ ਮਿਲਿਆ ਸੀ ਬਾਕੀ ਵੀ ਡਿਸਟ੍ਰਿਕਟ ਹੈਡ ਸਟੇਨ ਐਂਡ ਜਿਹੜਾ ਡੀਜੀਪੀ ਉਹਨਾਂ ਨੇ ਬਹੁਤ ਕਮਾਂਡਿਸ਼ਨ ਦਿੱਤਾ ਹੈ ਕਿਹਾ ਵੀ ਅਸੀਂ ਕਾਫੀ ਚੰਗਾ ਕੰਮ ਦੂਸਰੇ ਜਿਹੜੇ ਸਾਡੇ ਕੰਮ ਕਰ ਉਹ ਥੋੜਾ ਜਿਹਾ ਲੱਗ ਨਹੀਂ ਇੱਥਾ ਤਾਂ ਉਹਨਾਂ ਨੇ ਹੁੰਦਾ ਪਰ ਜਿਹੜਾ ਸਾਡਾ ਸਟੇਸ਼ਨ ਦਾ ਹੈਡਾ ਉਹ ਅਪ੍ਰੀਸ਼ੀਏਸ਼ਨ ਨਹੀਂ ਐਸਾ ਨਹੀਂ ਅਪ੍ਰੀਸ਼ੀਏਸ਼ਨ ਨਹੀਂ